ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਮਨਰਾਜ ਤੇ ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ। Muhammad Sadiq ਇੱਕ ਐਸਾ ਨਾਮ ਜੋ ਕਿ ਪੰਜਾਬ ਦੇ ਦਿੱਗਜ ਸਿੰਗਰਾਂ ਦੇ ਵਿੱਚੋਂ ਇੱਕ ਮੰਨਿਆ ਜਾਂਦਾ ਹੈ ਤੇ ਸਭ ਤੋਂ ਪਹਿਲਾਂ ਐਜ਼ ਅ ਡੂਐਟ ਸਿੰਗਰ ਉਹ ਕਾਫੀ ਜ਼ਿਆਦਾ ਫੇਮਸ ਹੋਏ ਸੀ। ਉਸ ਤੋਂ ਬਾਅਦ ਐਜ਼ ਐਨ ਐਕਟਰ ਤੇ ਉਸ ਤੋਂ ਬਾਅਦ ਐਜ਼ ਅ ਪੋਲੀਟੀਸ਼ੀਅਨ ਪੰਜਾਬ ਨੂੰ ਉਹਨਾਂ ਨੇ ਸਰਵ ਕੀਤਾ। ਹਾਲ ਹੀ ਦੇ ਵਿੱਚ ਇੱਕ ਫੰਕਸ਼ਨ ਦੌਰਾਨ Muhammad Sadiq ਆਪਣੇ ਗਾਣਿਆਂ ਦੇ ਉੱਤੇ gurlez akhtar, kaur B ਤੇ baani sandhu ਨੂੰ ਨਚਾਉਂਦਿਆਂ ਨਜ਼ਰ ਆਏ। ਆਓ ਦੇਖਦੇ ਹਾਂ ਉਹ ਵੀਡੀਓ।
ਲਾਉਣਗੇ ਟਕੋਰਾ ਮੁੰਡੇ, ਲਾਉਣਗੇ ਟਕੋਰਾ ਮੁੰਡੇ, ਲਾਉਣਗੇ ਟਕੋਰਾ ਮੁੰਡੇ, ਝਾੜਦੇ ਕਮਾਲ ਨੀ, ਕਾਲੀਆਂ ਦੀ ਹਾਲਾਂ ਤੇ ਤੇਰੀ ਚਾਲ ਨੀ। ਤੂੰ ਥੱਲੇ ਬੈਠਦਾ ਖਿਆਲ ਮੇਰਾ ਛੱਡ, ਉਹ ਤੂੰ ਤਾਂ ਥੱਲੇ ਬੈਠਦਾ, ਤੂੰ ਤਾਂ ਥੱਲੇ ਬੈਠਦਾ ਖਿਆਲ ਮੇਰਾ ਛੱਡ, ਐਵੇਂ ਕਰਦਾ ਤੂੰ ਹੁਣ ਬਹੁਤੀ ਹੰਡ ਨੀ, ਨੇੜੇ ਆ ਗਿਆ ਹਾਨ ਨੀ, ਆਓ ਤੇਰੇ ਸਹੁਰਿਆਂ ਦਾ ਪਿੰਡ ਨੀ, ਨੇੜੇ ਆ ਗਿਆ ਹਾਨ ਨੀ।
ਹਾਲਾਂਕਿ Muhammad Sadiq ਕੋਈ ਨਵਾਂ ਗਾਣਾ ਨਹੀਂ ਕੱਢ ਰਹੇ, ਪਰ ਇਸ ਵੀਡੀਓ ਨੂੰ ਦੇਖਣ ਤੋਂ ਬਾਅਦ ਸ਼ਾਇਦ ਤੁਹਾਡੇ ਮਨ ਦੇ ਵਿੱਚ ਵੀ ਇਹ ਵਿਚਾਰ ਜ਼ਰੂਰ ਆਇਆ ਹੋਵੇਗਾ ਕਿ Muhammad Sadiq ਨੂੰ ਹੋਰ ਗਾਣੇ ਕੱਢਣੇ ਚਾਹੀਦੇ ਨੇ। ਤੇ ਇਸ ਬਾਰੇ ਤੁਹਾਡਾ ਵਿਚਾਰ ਕੀ ਹੈ, ਸਾਡੇ ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਣਾ। ਬਾਲੀਵੁੱਡ ਤੇ ਬਾਲੀਵੁੱਡ ਦੀ ਲੇਟੈਸਟ ਤੇ ਆਥੈਂਟਿਕ ਖਬਰਾਂ ਲਈ ਦੇਖਦੇ ਰਹੋ ਦੈਨਿਕ ਸਵੇਰਾ ਟੀਵੀ।
ਕੈਨੇਡਾ ਦਾ ਸਟੱਡੀ ਵੀਜ਼ਾ ਸਿਰਫ ਪੰਜ ਲੱਖ ਰੁਪਏ ਦੇ ਵਿੱਚ। ਪੰਜ ਲੱਖ ਰੁਪਏ ਦੇਣਾ ਤੁਸੀਂ, ਵੀਜ਼ਾ ਲੱਗਣ ਤੋਂ ਬਾਅਦ ਦੇਣਾ, ਜਿਹਦੇ ਵਿੱਚ ਤੁਹਾਡੀ ਇੱਕ ਸਾਲ ਦੀ ਕਾਲਜ ਦੀ ਫੀਸ ਇੰਕਲੂਡ ਹੈ। ਤੁਸੀਂ ਬਰੈਂਪਟਨ ਜਾਣਾ ਚਾਹੁੰਦੇ ਹੋ, ਸਰੀ ਜਾਣਾ ਚਾਹੁੰਦੇ ਹੋ, ਸਿਰਫ ਪੰਜ ਲੱਖ ਰੁਪਏ 'ਚ ਜਾਓਗੇ। ਇਹ ਵੀ ਪੈਸੇ ਤੁਸੀਂ ਵੀਜ਼ਾ ਲੱਗਣ ਤੋਂ ਬਾਅਦ ਦੇਣੇ।
ਮੀਆਂ ਰਫੀਕ ਮੁਹੰਮਦ, ਫ੍ਰੀ ਸੇਵਾ, ਫ੍ਰੀ ਸਮਾਧਾਨ। ਇਕਵੰਜਾ ਮਿੰਟਾਂ ਵਿੱਚ ਘਰ ਬੈਠੇ ਹੁਣ ਤੱਕ ਹੇਠ ਲਿਖੇ ਰਿਕਾਰਡ ਕੇਸ ਹੱਲ: ਵਸ਼ੀਕਰਨ, ਲਵ ਮੈਰਿਜ, ਪੀਆਰ, ਲੋਟਰੀ ਸੱਟਾ ਨੰਬਰ, ਸੰਤਾਨਹੀਨਤਾ ਦੇ ਧੋਖਾ ਖਾਏ ਭੈਣ ਭਰਾ ਲਈ ਫ੍ਰੀ ਸੇਵਾ, ਸਿੱਧੀਆਂ ਅਤੇ ਚਾਰ ਇਲਮਾਂ ਦੇ ਬੇਤਾਜ ਬਾਦਸ਼ਾਹ, ਤਕਦੀਰ ਕਦੋਂ ਬਦਲੇਗੀ, ਸੱਚਾ ਪਿਆਰ ਮਿਲੇਗਾ ਜਾਂ ਨਹੀਂ, ਲੋਟਰੀ ਨੰਬਰ ਪਾਓ। ਜੇਕਰ ਤੁਹਾਡਾ ਅਜੇ ਤੱਕ ਕੰਮ ਨਹੀਂ ਹੋਇਆ ਤਾਂ ਇੱਧਰ ਉੱਧਰ ਨਾ ਭਟਕੋ, ਸਾਨੂੰ ਫੋਨ ਕਰੋ। ਮੀਆਂ ਰਫੀਕ ਮੁਹੰਮਦ।
Hi guys, myself M B. My debut song is coming up on sixteenth of Jan, presented by Savera Music, Hum Bhool Na Payenge. Please go and subscribe to the channel of Savera Music for more updates. Thank you so much.